ਜਿਹੜਾ ਹੁਕਮਨਾਮਾ ਹੋਇਆ ਨਾ, ਉਹਦੇ ਵਿੱਚ ਪੰਜਾਂ ਤਖਤਾਂ ਦੇ ਜਥੇਦਾਰ ਸੀ। ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਵੀ ਬੈਠੇ ਆ, ਗਿਆਨੀ ਇਕਬਾਲ ਸਿੰਘ, ਔਰ ਤਖਤ ਸ੍ਰੀ ਹਜੂਰ ਸਾਹਿਬ ਦੇ ਬੈਠੇ ਤੇ ਇਹਨਾਂ ਤਿੰਨਾਂ ਤਖਤਾਂ ਦੇ ਵੀ ਬੈਠੇ। ਉਹੀ ਤੇ ਉਹਦੀ ਰੋਸ਼ਨੀ 'ਚ ਤੇ ਆਪਾਂ ਅੱਜ ਕੀਤਾ। ਪਰ ਵਾਰ-ਵਾਰ ਨਿੱਜੀ ਸਵਾਰਥਾਂ ਲਈ ਜਦੋਂ ਬੰਦਾ ਮੰਨੂਗਾ ਹੀ ਨਹੀਂ, ਤੇ ਫੇਰ ਤੇ ਇਹੋ ਹੀ ਆ ਵੀ ਉਹਨੂੰ ਤਨਖਾਹੀਆ ਘੋਸ਼ਿਤ ਕਰਾਂਗੇ। ਔਰ 21 ਮਈ ਤੋਂ ਬਾਅਦ ਆਪਾਂ ਕੋਸ਼ਿਸ਼ ਕੀਤੀ ਵੀ ਆਪਾਂ ਵੱਡੇ ਪੰਥਕ ਹਿੱਤਾਂ ਦੇ ਲਈ ਇਹਨੂੰ ਨੇੜੇ ਲਾਈਏ। ਸਾਡੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਔਰ ਮੈਨੂੰ ਕਿਸੇ ਨੇ ਪੁੱਛਿਆ ਤੇ ਮੈਂ ਹਮੇਸ਼ਾ ਕਹਿੰਦਾ ਰਿਹਾ ਵੀ ਕੋਈ ਗੱਲ ਨਹੀਂ, ਹੱਲ ਹੋ ਜਾਊਗਾ। ਪਰ ਹੁਣ ਜਦੋਂ ਲਗਾਤਾਰ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਲਲਕਾਰਨ ਲੱਗ ਪਿਆ, ਇੱਥੇ ਆਪਾਂ ਬਿਲਕੁਲ ਸਮਝੌਤਾ ਨਹੀਂ ਕਰਾਂਗੇ।
6 ਜੂਨ
ਸਾਹਿਬ ਨੇ ਇਸ ਤਰ੍ਹਾਂ ਚੁਣੌਤੀ ਦਿੱਤੀ ਆ, ਕੱਲ੍ਹ ਨੂੰ ਦੂਸਰੇ ਤਖਤ ਸਾਹਿਬ ਵੀ ਕੋਈ ਦੇ ਸਕਦੇ ਆ, ਤੇ ਕੋਈ ਇਹਦੇ ਪੱਕੇ ਹੱਲ ਵਾਸਤੇ, ਚਲੋ ਆਦੇਸ਼ ਤੇ ਪਹਿਲਾਂ ਵੀ ਜਾਰੀ ਹੋਇਆ ਸੀ, ਅੱਜ ਵੀ ਜਾਰੀ ਹੋਇਆ, ਕੋਈ ਸਿੰਘ ਜਥੇਬੰਦੀਆਂ ਦੀ, ਪੰਥਕ ਜਥੇਬੰਦੀਆਂ ਦਾ ਕੋਈ ਵੱਡਾ ਇਕੱਠ ਬੁਲਾਇਆ ਜਾ ਸਕਦਾ ਜੀ?
ਨਹੀਂ, ਦੇਖੋ, ਮੈਨੂੰ ਆਸ ਆ ਕਿ ਬਾਕੀ ਕੋਈ ਵੀ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਨਹੀਂ ਕਰਦਾ, ਪਰ ਨਾ ਕਦੀ ਹੋਇਆ। ਜਿਵੇਂ ਇਹਨਾਂ ਨੇ ਮਾਨ ਸਿੰਘ ਦਾ ਜ਼ਿਕਰ ਕੀਤਾ 84 ਦਾ, ਪਤਾ ਨਹੀਂ ਪੰਥ ਕਿਉਂ ਨਹੀਂ ਧਿਆਨ ਦੇ ਰਿਹਾ। ਪੰਥ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਵੀ ਸਾਡੇ ਪੰਜ ਪਿਆਰੇ ਆ, ਖਾਸ ਕਰਕੇ ਪਟਨਾ ਸਾਹਿਬ ਦੇ ਮਸਲੇ, ਉਹ ਗੁਰੂ ਨੂੰ ਪ੍ਰਣਾਏ ਹੋਣੇ ਚਾਹੀਦੇ ਆ, ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ।
ਸਿੰਘ ਸਾਹਿਬ ਜੀ, ਇੱਕ ਲਾਸਟ ਸਵਾਲ ਆ, ਇੱਕ ਮਿੰਟ, ਸਵਾਲ ਕਰਨਾ ਜ਼ਰੂਰੀ ਹੈ। 6 ਜੂਨ ਨੂੰ ਮਹਿਤੇ ਸਮਾਗਮ ਦੇ ਵਿੱਚ ਭਾਈ ਗੁਰਦਿਆਲ ਸਿੰਘ, ਭਾਈ ਬਲਦੇਵ ਸਿੰਘ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਇੱਕੋ ਸਟੇਜ ਤੇ ਸਨ। ਬਾਬਾ ਹਰਨਾਮ ਸਿੰਘ ਨੇ ਉਹ ਪ੍ਰੋਗਰਾਮ ਕੀਤਾ ਸੀ। ਇਸ ਸਬੰਧ ਦੇ ਵਿੱਚ ਕੀ ਅਕਾਲ ਤਖਤ ਸਾਹਿਬ ਕੋਈ ਨੋਟਿਸ ਲਏਗਾ?
ਅੱਜ ਤੋਂ ਬਾਅਦ ਕੋਈ ਵੀ ਕਰੇਗਾ, ਉਹਦਾ ਨੋਟਿਸ ਲਿਆ ਜਾਊਗਾ। ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਅੱਜ ਪੂਰਾ ਸਾਥ ਦਿੱਤਾ ਔਰ ਉਹਨਾਂ ਦੀ ਮੇਰੇ ਨਾਲ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ, ਕਿ ਜਿੱਥੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਆ ਤੇ ਸਿੰਘ ਸਾਹਿਬ ਆਪਾਂ ਤੁਹਾਡੇ ਨਾਲ ਆ ਤੇ ਡਟ ਕੇ ਖੜੇ ਆ। ਇਹਨੂੰ ਮੈਂ ਕਹਿੰਦਾ ਵੀ ਪੰਥ ਹਮੇਸ਼ਾ ਜਦੋਂ ਸਰਵਉੱਚਤਾ ਦੀ ਗੱਲ ਆ, ਉਹ ਇਕੱਠਾ ਹੋ ਜਾਊਗਾ। ਅੱਜ ਜਦੋਂ ਇਹ ਸਾਰਾ ਮਾਮਲਾ ਆਇਆ ਵਾ ਤੇ ਅੱਜ ਉਹਨਾਂ ਨੇ ਪੂਰਾ ਸਾਥ ਦਿੱਤਾ ਤੇ ਮੈਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ।
ਸਿੰਘ ਸਾਹਿਬ, ਮੇਰਾ ਸਵਾਲ ਹੈ, 21 ਮਈ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੁੰਦਾ ਪਟਨਾ ਸਾਹਿਬ ਦੇ ਖਿਲਾਫ। 21 ਮਈ ਨੂੰ ਤੁਹਾਨੂੰ ਦੋਵਾਂ ਨੂੰ ਜਿਹੜੇ ਸਾਡੇ ਸਾਹਮਣੇ ਸਾਨੂੰ ਬੈਠੇ ਨੇ, ਇਹਨਾਂ ਨੂੰ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ।
ਮੇਰੀ ਗੱਲ ਸੁਣੋ।
12 ਘੰਟੇ ਨਹੀਂ ਕੱਢੇ।
ਅੰਮ੍ਰਿਤਪਾਲ ਸਿੰਘ ਦੀ ਗੱਲ ਸੁਣੋ। ਮੈਂ ਤੁਹਾਨੂੰ ਕਿਹਾ ਵੀ ਗੱਲਬਾਤ ਚੱਲ ਰਹੀ ਸਮਝੌਤੇ ਦੀ, ਜਾਂ ਇਹ ਹੈਗਾ ਵੀ ਆਪਾਂ ਨੇੜੇ ਲਾ ਲਈਏ। ਕੱਲ੍ਹ ਤੱਕ ਗੱਲਬਾਤ ਹੁੰਦੀ ਰਹੀ।
ਪਰ ਜਦੋਂ ਅਸੀਂ ਪਹਿਲ ਨਹੀਂ ਕੋਈ ਕਰਨਾ ਚਾਹੁੰਦੇ, ਮੇਰੇ ਦਿਲ ਦੇ ਵਿੱਚ ਹਮੇਸ਼ਾ ਇਹ ਹੁੰਦਾ ਵੀ ਆਪਾਂ ਕੋਈ ਪਹਿਲ ਨਹੀਂ ਕਰਨੀ। ਉਹਨਾਂ ਨੇ ਜਦੋਂ ਦੁਬਾਰਾ ਇਹ ਪਹਿਲ ਕੀਤੀ ਆ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਉਹਨਾਂ ਨੇ ਵੰਗਾਰਿਆ ਤੇ ਆਪਾਂ ਨਾਲ ਦੀ ਨਾਲ ਉਹਦਾ ਮੋਟੋ ਲੈ ਲਿਆ।
ਫਿਰ ਉਹ ਕਮੇਟੀ ਦਾ ਪ੍ਰਧਾਨ ਵੀ ਸ਼ਾਮਲ ਕਰਦਾ ਉਸ ਵਿੱਚ।
ਅਸੀਂ ਪਹਿਲ ਨਹੀਂ, ਅੰਮ੍ਰਿਤਪਾਲ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ, ਅਸੀਂ ਪਹਿਲ ਨਹੀਂ ਕਰਨਾ ਚਾਹੁੰਦੇ, ਗੱਲ ਕੁਛ ਨਹੀਂ। ਅਕਾਲ ਤਖਤ ਸਾਹਿਬ ਦੇ ਸਨਮੁਖ ਖੜੇ ਆ, ਅਸੀਂ ਕਹਿੰਦੇ ਆ ਵੀ ਕੋਈ ਗੱਲ ਨਹੀਂ, ਆਪਾਂ ਇਹਨੂੰ ਮਾਮਲੇ ਨੂੰ ਸੁਲਝਾਵਾਂਗੇ। ਪਰ ਜਦੋਂ ਉਹਨਾਂ ਨੇ ਹੁਣ ਫੇਰ ਅੱਜ ਫੇਰ ਉਹ ਇਕੱਤਰਤਾ ਕਰਕੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਤੋਂ ਵੱਡਾ ਦੱਸਣ ਦੀ ਕੋਸ਼ਿਸ਼ ਕੀਤੀ ਆ, ਤੇ ਅੱਜ ਤੁਸੀਂ ਵੇਖੋ ਨਾ ਵੀ ਅੱਜ ਦਰਬਾਰ ਸਾਹਿਬ ਦੇ ਵੀ ਤਿੰਨ ਗ੍ਰੰਥੀ ਸਾਹਿਬ ਉਸੇ ਵੇਲੇ ਨਾਲ ਸ਼ਾਮਲ ਹੋਏ ਨੇ ਔਰ ਬੜੇ ਸਦਭਾਵਨਾ ਦੇ ਵਿੱਚ ਇਕੱਤਰਤਾ ਹੋਈ।
ਉਹ ਤਾਂ ਤੁਸੀਂ ਕਹਿ ਰਹੇ ਹੋ ਕਿ 6 ਦਸੰਬਰ 2022 ਨੂੰ
ਉਦੋਂ ਤਾਂ ਲੱਗਦਾ ਕਿ ਹੁਣ ਟਕਰਾਅ ਵਧੂਗਾ ਹੋਰ ਵੀ?
ਨਹੀਂ ਵਧੂਗਾ। ਦੇਖੋ, ਅੱਜ ਤੱਕ ਕੋਈ ਅਕਾਲ ਤਖਤ ਸਾਹਿਬ ਦੇ ਸਾਹਮਣੇ ਅੜਿਆ ਨਹੀਂ।
ਨਹੀਂ ਆਉਂਦਾ।
ਝੁਕਣਾ ਪੈਣਾ ਤੇ ਲਿਫਣਾ ਪੈਣਾ। ਦੇਖੋ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਗੁਰੂ ਦੇ ਅੱਗੇ ਨਿਵਣ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਭਲਾ ਵਾ।
ਕੀ ਕਾਰਨ ਸੀ 6 ਦਸੰਬਰ 2022 ਨੂੰ ਜਦੋਂ ਗਿਆਨੀ ਬਲਦੇਵ ਸਿੰਘ ਹੋਣਾਂ ਨੂੰ ਪੰਥਕ ਰੋਕਾਂ ਲਾਈਆਂ ਗਈਆਂ ਸਨ, ਉੱਥੋਂ ਜਥੇਦਾਰ ਹਟਾ ਦੇ ਕੀਤੇ ਗਏ ਸਨ, ਉਸ ਤੋਂ ਬਾਅਦ ਵੀ ਇੱਥੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਦੇ ਨੇ। ਤੁਸੀਂ ਕਹਿ ਦਿੱਤਾ ਜੀ ਉਹ ਹੁਕਮਨਾਮਾ ਹੀ ਲਾਗੂ ਹੋ,
ਸ਼ਾਮਲ ਕਰਦੇ ਰਹੇ ਤੇ ਜਿਹੜੇ ਸ਼ਾਮਲ ਕਰਦੇ ਰਹੇ ਉਹਨਾਂ ਨੂੰ ਪੁੱਛੋ।
ਪਰ ਫਿਰ ਇਹਦਾ ਮਤਲਬ ਹੁਕਮਨਾਮਾ ਲਾਗੂ ਨਹੀਂ ਸੀ ਹੁੰਦਾ। ਆਪਾਂ ਉਹਨਾਂ ਨੂੰ ਪਿਛਲਾ ਹੁਕਮਨਾਮਾ ਮੰਨਣ ਪਰ ਉਹ ਸ਼ਾਮਲ ਕਰ ਦਿੰਦੇ ਨੇ।
ਅੰਮ੍ਰਿਤਪਾਲ ਸਿੰਘ ਜੀ, ਹੁਕਮਨਾਮਾ ਅਜੇ ਤੱਕ ਉਹ ਪਿਆ ਸੀ ਨਾ ਤੇ ਉਹ ਪੇਸ਼ ਹੋਏ ਸੀ, ਨਾ ਉਹਨਾਂ ਨੇ ਆਪਣਾ ਪੱਖ ਰੱਖਿਆ। ਰੱਖ ਦਿੰਦੇ ਤੇ ਕੋਈ ਗੱਲ।
ਪ੍ਰਬੰਧਕ ਕਮੇਟੀ ਕਿੰਨੀ ਕੁ ਜ਼ਿੰਮੇਵਾਰ ਹੈ ਇਸ ਮਾਮਲੇ ਨੂੰ ਪਟਨਾ ਸਾਹਿਬ ਦੀ ਸਮਝ ਦੇ ਵਿੱਚ?
ਜੇ ਜ਼ਿੰਮੇਵਾਰ ਹੈ ਤੇ ਤਨਖਾਹੀਏ ਘੋਸ਼ਿਤ ਹੋਏ ਤੇ 15 ਦਿਨਾਂ 'ਚ ਆਪਾਂ ਸਮਾਂ ਦਿੱਤਾ ਜੀ। ਜਿਹੜਾ ਪਿਛਲਾ ਮਤਾ ਆਪਣਾ, ਉਹਦੇ ਵਿੱਚ ਕਿਹਾ ਗਿਆ ਵੀ ਉਹ ਬਾਣੀਆਂ ਸੁਣਾਉਣ, ਬਾਣੀਆਂ ਸੁਣਾਉਣਗੇ ਤੇ ਤਾਂ ਹੀ ਅੱਗੇ ਪੰਥ ਦੇ ਵਿੱਚ ਚੱਲਣਗੇ। ਉਹ ਤੇ 21 ਮਈ ਵਾਲਾ ਜਿਹੜਾ ਮਤਾ ਵਾ ਉਹ ਤੇ ਉਵੇਂ ਹੀ ਆ ਨਾ, ਜਿਉਂ ਦਾ ਤਿਉਂ। ਪਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿੰਦਾ, ਮੈਂ ਕਦੇ ਝੂਠ ਨਹੀਂ ਬੋਲਦਾ ਔਰ ਮੈਂ ਅਕਾਲ ਤਖਤ ਸਾਹਿਬ ਤੇ ਥੋੜੀ ਜੀ ਮਿਲਵਰਤਨ ਦੀ ਗੱਲ ਹੋਈ ਸੀ, ਪਰ ਜਿਨ੍ਹਾਂ ਨੂੰ ਤਨਖਾਹੀਏ ਘੋਸ਼ਿਤ ਕੀਤਾ ਇਹਨਾਂ ਨੇ ਮਤਲਬ ਕਿਹਾ ਵੀ ਨਹੀਂ, ਇੱਕ ਸ਼ਬਦ ਹੀ ਮੰਨਣ ਨੂੰ ਤਿਆਰ ਨਹੀਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਤੇ ਫਿਰ ਆਪਾਂ ਕਿਵੇਂ ਇਹਨਾਂ ਦੀਆਂ ਗੱਲਾਂ ਮੰਨ ਸਕਦੇ? ਤਾਂ ਜਿਹੜੇ ਮੁੱਖ ਸਾਜ਼ਿਸ਼ ਘਾੜੇ ਆ ਉਹ ਤਨਖਾਹੀਏ ਕਰਾਰ ਦਿੱਤੇ ਗਏ। ਔਰ ਦੇਖੋ, ਅਸੀਂ ਲੱਖਾਂ ਸ਼ਹਾਦਤਾਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਦਿੱਤੀਆਂ। ਕਿਹੜੀ ਕਮੇਟੀ, ਕਿਹੜਾ ਮੈਂਬਰ ਆ, ਕਿਸੇ ਨੂੰ ਹੱਕ ਨਹੀਂ ਹੈਗਾ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਕਰੇ। ਔਰ ਅੱਜ ਵੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਇਸੇ ਕਰਕੇ ਠੋਸ ਫੈਸਲੇ ਲਏ ਗਏ। ਬਾਕੀ ਦੇਖੋ, ਗਿਆਨੀ ਬਲਦੇਵ ਸਿੰਘ ਦੀ ਹੋਣ ਵਾਲੇ ਮਾਮਲੇ 'ਚ ਕੋਈ ਭੂਮਿਕਾ ਮਾੜੀ ਨਹੀਂ ਸੀ, ਅੱਗੇ ਮੈਂ ਨਹੀਂ ਕਹਿ ਸਕਦਾ।
ਇਹ ਪੰਜ ਸਿੰਘ ਸਾਹਿਬਾਨ ਦਾ ਇੱਕ ਮਿੰਟ।
ਪਰ ਰੋਕ ਤੇ ਉਹਨਾਂ ਤੇ ਵੀ ਸੀ
ਤੇ ਲੱਗੀ ਹੋਈ ਹੈ ਤੇ ਇੱਕ ਉਹ ਤੇ ਲੱਗੀ ਹੋਈ ਹੈ ਨਾ।
ਪਰ 21 ਸੇਵਾਵਾਂ ਦੇ ਰੋਕ ਲੱਗੀ ਹੋਣ ਦੇ ਕਾਰਨ ਪੰਜਾਂ ਦੇ ਵਿੱਚੋਂ ਸ਼ਾਮਲ ਹੋਣਗੇ ਉਹ ਆਪਣੇ ਅਧਿਕਾਰਾਂ ਨੂੰ ਵਰਤ ਪਏ ਬਤੌਰ ਜਥੇਦਾਰ ਅਧਿਕਾਰ ਵਰਤਦੇ ਹੋਏ।
ਪੰਜ ਸਿੰਘ ਸਾਹਿਬਾਨ ਦੇ ਵਿੱਚ
ਕਦੋਂ ਸ਼ਾਮਲ ਹੁੰਦੇ ਰਹੇ ਹੋ?
ਆ ਜਿਹੜੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਤੁਹਾਨੂੰ ਬਾਬਾ ਟੇਕ ਸਿੰਘ ਨੂੰ,
ਆਈਆਂ ਮੀਟਿੰਗਾਂ ਇਹਨਾਂ ਨੇ ਚਿੱਠੀਆਂ ਕੱਢੀਆਂ ਨੇ ਤੁਹਾਨੂੰ ਜਾਂ ਤੁਹਾਨੂੰ ਵੀ ਬਾਬਾ ਟੇਕ ਸਿੰਘ ਦੇ ਵੱਲੋਂ ਜਿਹੜਾ ਉਹਨਾਂ ਨੇ ਉਹਦੇ ਤੇ Tankhaiya ਕਰਾ ਦੇਣਾ ਦਿੱਤਾ।
ਉਹਦੇ ਤੇ ਗੁਰਦਿਆਲ ਸਿੰਘ ਹੋਰੀ ਆਪ ਦਸਤਖਤ ਕਰਦੇ ਪਏ ਨੇ ਸਾਰੇ, ਸੌਰੀ, ਬਲਦੇਵ ਸਿੰਘ ਹੋਰੀ ਆਪ ਦਸਤਖਤ ਕਰਦੇ ਪਏ ਨੇ ਸਾਰੇ।
ਤੁਸੀਂ ਜਿਹੜਾ
ਦੇਖੋ, ਜੋ ਵੀ ਆ, 21 ਮਈ ਦਾ ਜਿਹੜਾ ਹੁਕਮਨਾਮਾ ਉਹ ਜਿਉਂ ਦਾ ਤਿਉਂ ਹੀ। ਅੱਜ ਉਹਦੇ 'ਚ ਕੁਝ ਨਵੀਂ ਡਿਵੈਲਪਮੈਂਟ ਹੈ, ਉਹ ਤੁਹਾਡੇ ਸਾਹਮਣੇ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਉਹ ਸ਼ਾਮਲ ਹੁੰਦੇ ਰਹੇ, ਤੁਸੀਂ ਸ਼ਾਮਲ ਹੋਣ ਦੀ ਗੱਲ ਕਰਦੇ ਹੋ ਜਾਂ 2022 ਤੋਂ ਬਾਅਦ ਜਦੋਂ ਪਾਬੰਦੀ ਲੱਗੀ ਉਹਦੇ ਤੋਂ ਬਾਅਦ ਵੀ ਉਹ ਸ਼ਾਮਲ ਹੁੰਦੇ ਰਹੇ, ਤੁਸੀਂ ਉਹਦੀ ਗੱਲ ਕਰ ਰਹੇ ਹੋ?
21 ਮਈ ਨੂੰ ਤੁਸੀਂ ਜਿਹੜਾ ਹੁਕਮਨਾਮਾ ਕੀਤਾ ਸੀ, ਉਹਦੇ ਤੇ ਤੁਸੀਂ ਜਿਹੜਾ ਪੰਥਕ ਸੇਵਾਵਾਂ ਦੇ ਉੱਤੇ
ਉਹ ਤੇ ਲੱਗੀ ਹੋਈ ਹੈ ਨਾ। ਦੇਖੋ, ਤੇ ਰੋਕ ਤੇ ਲੱਗੀ ਹੋਈ ਆ ਆਪਣਾ ਜਿੰਨਾ ਚਿਰ ਤੱਕ ਪੱਖ ਉਹ ਗਲਤ ਕਰ ਰਹੇ ਨੇ, ਉਹ ਤੇ ਪਤਾ ਹੀ ਹੈ ਗਲਤ ਕਰ ਰਹੇ ਨੇ, ਇਹ 'ਚ ਤੇ ਕੋਈ ਦੋ ਰਾਏ ਨਹੀਂ ਹੈਗੀ।
ਉਹ ਫਿਰ ਵੀ ਉਹ ਹੁਕਮਨਾਮਾ ਜਾਰੀ ਕਰਨ ਦੇ ਹੱਲ ਕਿੱਦਾਂ ਹੁੰਦਾ? ਹੱਲ ਕਿੱਦਾਂ ਹੁੰਦਾ? ਕਿਉਂਕਿ ਪੰਥਕ ਆਜ਼ਾਦ ਨਹੀਂ ਹੋਣਾ
ਦੇਖੋ ਵਿਵਾਦ, ਇਹ ਵਿਵਾਦ ਕੋਈ ਨਵਾਂ ਨਹੀਂ ਹੈ, ਇਹ 2003 ਚ ਵੀ ਹੋਇਆ। ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਔਰ ਉਸ ਵੇਲੇ ਇਹਨਾਂ ਨੂੰ ਸਾਰਿਆਂ ਨੂੰ ਛੇਕ ਦਿੱਤਾ ਗਿਆ ਪੰਥ ਚੋਂ। 8 ਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਮਹਾਦੋਸ਼ੀ ਕਰਾਰ ਦਿੱਤਾ। ਉਦੋਂ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਗ੍ਰੰਥੀ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਗਿਆਨੀ ਜਗਤਾਰ ਸਿੰਘ ਜੀ ਜਿਹੜੇ ਹੁਣ ਦੁਨੀਆ ਤੇ ਨਹੀਂ ਰਹੇ ਗੁਰਪ੍ਰਵਾਸੀ, ਉਦੋਂ ਵੀ ਇਹ ਗੱਲ ਹੋਈ। 3 ਦੇ ਵਿੱਚ ਜਿਹੜਾ ਮਤਾ ਹੋਇਆ ਉਹ ਇਸੇ ਕਰਕੇ ਹੋਇਆ ਸੀ ਵੀ ਆਪਾਂ ਇਹਦੇ ਤੇ ਕਾਇਮ ਰਹਿਣਾ। ਸਾਰੇ ਲਗਾਤਾਰ ਉਹਦੀ ਉਲੰਘਣਾ ਕਰ ਰਹੇ ਆ। ਦੇਖੋ, ਜਿੱਥੋਂ ਤੱਕ ਉਹਨਾਂ ਦੇ ਸਥਾਨਕ ਫੈਸਲਿਆਂ ਦੀ ਗੱਲ ਆ, ਉਹ ਕਰ ਸਕਦੇ ਆ। ਹੁਣ ਪਿੱਛੇ ਜੇ ਤੁਸੀਂ ਵੀ ਇਹਨਾਂ ਦੇ ਪਰਿਵਾਰਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਕਿ ਜਿਨ੍ਹਾਂ ਦੇ ਪਰਿਵਾਰ ਖੁਦ ਸਾਬਤ ਸੂਰਤ ਨਹੀਂ ਆ ਔਰ ਸਿਗਰਟਾਂ ਬੀੜੀਆਂ ਦੇ ਇਲਜ਼ਾਮ ਆ, ਉਹ ਸਾਡੇ ਪਾਕ ਮੁਬਾਰਕ ਤਖਤਾਂ ਦੇ ਸੇਵਾ ਕਰਨ ਦੇ ਹੱਕਦਾਰ ਹਨ? ਇਹ ਪੰਥ ਫੈਸਲਾ ਕਰੇ। ਦੇਖੋ, ਤਖਤ ਸਾਡਾ ਹਜ਼ੂਰ ਸਾਹਿਬ ਵੀ ਆ, ਪਰ ਉੱਥੋਂ ਦਾ ਜਿਹੜਾ ਹਜ਼ੂਰੀ ਖਾਲਸਾ ਉਹ ਮਰਿਆਦਾ ਦੇ ਵਿੱਚ ਪਰਪੱਕ ਆ। ਸਿੰਘ ਸਾਹਿਬ ਉੱਥੋਂ ਦੇ ਮਰਿਆਦਾ 'ਚ ਪਰਪੱਕ ਆ, ਬਾਣੀ ਬਾਣੇ ਦੇ ਧਾਰਨੀ ਆ, ਕਦੀ ਕੋਈ ਸਵਾਲ ਨਹੀਂ ਖੜਾ ਹੁੰਦਾ। ਇਹਨਾਂ ਦੇ ਬਾਰੇ ਤੇ 3 ਦੇ ਵਿੱਚ ਵੀ ਮਸਲਾ ਖੜਾ, 8 'ਚ ਵੀ ਖੜਾ। ਉਹ ਤਾਂ ਕਰਕੇ ਵੇਖੋ, ਜੋ ਕੁਝ ਵੀ ਹੋ ਰਿਹਾ ਗਲਤ ਹੋ ਰਿਹਾ, ਪੰਥ ਨੂੰ ਵੇਖਣਾ ਚਾਹੀਦਾ। ਉਹਨਾਂ ਨੇ ਸਮਾਂ ਵਧਾਉਣ ਦੀ ਗੱਲ ਕੀਤੀ ਔਰ ਕਾਫੀ ਇਹਨਾਂ ਦੇ ਅਧਿਕਾਰੀ ਐਗਜ਼ੈਕਟਿਵ ਵਾਲੇ ਇੱਥੇ ਆਏ ਵੀ ਆ।
ਚਾਹੀਦਾ। ਉਹ ਆਪਣੇ ਪੱਧਰ ਤੇ ਆਏ ਨੇ, ਜਿਹੜਾ ਇਹਨਾਂ ਗਰੁੱਪ ਦੇ ਪ੍ਰਧਾਨ ਦੇ ਗਰੁੱਪ 'ਚ ਨਹੀਂ ਹੈਗੇ, ਉਹ
ਯਾਰ, ਸਾਡਾ ਸਾਰਿਆਂ ਦਾ ਇੱਕੋ ਹੀ ਗਰੁੱਪ ਆ ਪੰਥ ਦਾ। ਦੇਖੋ, ਆਏ ਆ ਨਾ, ਕੋਈ ਵੀ ਆਇਆ, ਆਪਣਾ ਕੁਝ ਪੱਖ ਰੱਖ ਗਏ ਆ, ਕਈਆਂ ਨੇ ਸਮਾਂ ਮੰਗ ਲਿਆ। ਬਾਕੀ ਅਕਾਲ ਤਖਤ ਸਾਹਿਬ ਸਰਵਉੱਚ ਆ, ਚੀਫ ਖਾਲਸਾ ਦੀਵਾਨ ਪੰਥ ਦੀ ਇੱਕ ਸ਼ਾਨਾਮਤੀ ਸੰਸਥਾ ਵਾ ਔਰ ਇਹਦੇ ਵਿੱਚ ਜਿਹੜੀ ਮੱਦ ਆ ਨਾ ਵੀ ਹਰ ਮੈਂਬਰ ਅੰਮ੍ਰਿਤਧਾਰੀ ਹੋਵੇ, ਉਹ ਜਿਹੜੀ ਮੱਦ ਆ, ਮੈਨੂੰ ਪਤਾ ਲੱਗਾ ਸ਼ਾਇਦ ਇਹਨਾਂ ਨੇ ਕੋਈ 12 ਤਰੀਕ ਨੂੰ ਮੀਟਿੰਗ ਰੱਖੀ ਆ। ਵੈਸੇ ਤੇ ਜਦੋਂ ਆਦੇਸ਼ ਗਿਆ ਤੇ ਇਹਨਾਂ ਨੂੰ ਮੀਟਿੰਗ ਨਹੀਂ ਰੱਖਣੀ ਚਾਹੀਦੀ, ਰੱਦ ਕਰ ਦੇਣੀ ਚਾਹੀਦੀ।
ਪਰ ਉਹ ਹੁਣ ਤੁਸੀਂ ਉਹਦੇ ਰੋਕ ਲਗਾਓਗੇ? ਰੱਦ ਕਰਨੀ ਚਾਹੀਦੀ ਤੇ ਇਹ ਕਰਨੀ।
ਮੈਂ ਕਹਿ ਰਿਹਾ ਕਿ ਰੱਦ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਆਪਣਾ ਪੱਖ ਇੱਥੇ ਆਣ ਕੇ ਰੱਖਣਾ ਚਾਹੀਦਾ ਔਰ ਇਹਨਾਂ ਨੂੰ ਬੜੇ ਪ੍ਰੇਮ ਭਰੇ ਮਾਹੌਲ ਦੇ ਵਿੱਚ ਸੱਦਿਆ ਹੋਇਆ, ਕੋਈ ਗੱਲ ਵੀ ਨਹੀਂ ਹੈਗੀ।
ਤੁਹਾਡੇ ਕਹਿਣ ਦਾ
ਜਨਰਲ ਸੈਕਟਰੀ ਵੱਲੋਂ ਆਈ ਆ ਗਈ ਹੈ ਜੀ।
ਠੀਕ ਹੈ।
ਜਿਹੜਾ ਹੁਕਮਨਾਮਾ ਹੋਇਆ ਨਾ, ਉਹਦੇ ਵਿੱਚ ਪੰਜਾਂ ਤਖਤਾਂ ਦੇ ਜਥੇਦਾਰ ਸੀ। ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਵੀ ਬੈਠੇ ਆ, ਗਿਆਨੀ ਇਕਬਾਲ ਸਿੰਘ, ਔਰ ਤਖਤ ਸ੍ਰੀ ਹਜੂਰ ਸਾਹਿਬ ਦੇ ਬੈਠੇ ਤੇ ਇਹਨਾਂ ਤਿੰਨਾਂ ਤਖਤਾਂ ਦੇ ਵੀ ਬੈਠੇ। ਉਹੋ ਹੀ ਤੇ ਉਹਦੀ ਰੋਸ਼ਨੀ 'ਚ ਤੇ ਆਪਾਂ ਅੱਜ ਕੀਤਾ। ਪਰ ਵਾਰ-ਵਾਰ ਨਿੱਜੀ ਸਵਾਰਥਾਂ ਲਈ ਜਦੋਂ ਬੰਦਾ ਮੰਨੂਗਾ ਹੀ ਨਹੀਂ ਤੇ ਫੇਰ ਤੇ ਇਹੋ ਹੀ ਆ ਵੀ ਉਹਨੂੰ ਤਨਖਾਹੀਆ ਘੋਸ਼ਿਤ ਕਰਾਂਗੇ। ਔਰ 21 ਮਈ ਤੋਂ ਬਾਅਦ ਆਪਾਂ ਕੋਸ਼ਿਸ਼ ਕੀਤੀ ਵੀ ਆਪਾਂ ਵੱਡੇ ਪੰਥਕ ਹਿੱਤਾਂ ਦੇ ਲਈ ਇਹਨੂੰ ਨੇੜੇ ਲਾਈਏ। ਸਾਡੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪਰ ਮੈਨੂੰ ਕਿਸੇ ਨੇ ਪੁੱਛਿਆ ਤੇ ਮੈਂ ਹਮੇਸ਼ਾ ਕਹਿੰਦਾ ਰਿਹਾ ਕਿ ਕੋਈ ਗੱਲ ਨਹੀਂ, ਹੱਲ ਹੋ ਜਾਊਗਾ। ਪਰ ਹੁਣ ਜਦੋਂ ਲਗਾਤਾਰ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਲਲਕਾਰਨੇ ਲੱਗ ਪਿਆ, ਇੱਥੇ ਆਪਾਂ ਬਿਲਕੁਲ ਸਮਝੌਤਾ ਨਹੀਂ ਕਰਾਂਗੇ।
6
ਸਾਹਿਬ ਨੇ ਇਸ ਤਰ੍ਹਾਂ ਚੁਣੌਤੀ ਦਿੱਤੀ ਆ, ਕੱਲ੍ਹ ਨੂੰ ਦੂਸਰੇ ਤਖਤ ਸਾਹਿਬ ਵੀ ਕੋਈ ਦੇ ਸਕਦੇ ਆ, ਤੇ ਕੋਈ ਇਹਦੇ ਪੱਕੇ ਹੱਲ ਵਾਸਤੇ, ਚਲੋ ਆਦੇਸ਼ ਤੇ ਪਹਿਲਾਂ ਵੀ ਜਾਰੀ ਹੋਇਆ ਸੀ, ਅੱਜ ਵੀ ਜਾਰੀ ਹੋਇਆ, ਕੋਈ ਸਿੰਘ ਜਥੇਬੰਦੀਆਂ ਦੀ, ਪੰਥਕ ਜਥੇਬੰਦੀਆਂ ਦਾ ਕੋਈ ਵੱਡਾ ਇਕੱਠ ਬੁਲਾਇਆ ਜਾ ਸਕਦਾ ਜੀ?
ਨਹੀਂ, ਦੇਖੋ, ਮੈਨੂੰ ਆਸ ਆ ਕਿ ਬਾਕੀ ਕੋਈ ਵੀ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਨਹੀਂ ਕਰਦਾ, ਔਰ ਨਾ ਕਦੀ ਹੋਇਆ। ਜਿਵੇਂ ਇਹਨਾਂ ਨੇ ਮਾਨ ਸਿੰਘ ਦਾ ਜ਼ਿਕਰ ਕੀਤਾ 84 ਦਾ, ਪਤਾ ਨਹੀਂ ਪੰਥ ਕਿਉਂ ਨਹੀਂ ਧਿਆਨ ਦੇ ਰਿਹਾ। ਪੰਥ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਵੀ ਸਾਡੇ ਪੰਜ ਪਿਆਰੇ ਆ, ਖਾਸ ਕਰਕੇ ਪਟਨਾ ਸਾਹਿਬ ਦੇ ਮਸਲੇ 'ਚ, ਉਹ ਗੁਰੂ ਨੂੰ ਪ੍ਰਣਾਏ ਹੋਣੇ ਚਾਹੀਦੇ ਆ, ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ।
ਸਿੰਘ ਸਾਹਿਬ ਜੀ, ਇੱਕ ਲਾਸਟ ਸਵਾਲ ਆ, ਇੱਕ ਮਿੰਟ, ਸਵਾਲ ਕਰਨਾ ਜ਼ਰੂਰੀ ਹੈ। 6 ਜੂਨ ਨੂੰ ਮਹਿਤੇ ਸਮਾਗਮ ਦੇ ਵਿੱਚ ਭਾਈ ਗੁਰਦਿਆਲ ਸਿੰਘ, ਭਾਈ ਬਲਦੇਵ ਸਿੰਘ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਇੱਕੋ ਸਟੇਜ ਤੇ ਸਨ। ਬਾਬਾ ਹਰਨਾਮ ਸਿੰਘ ਨੇ ਉਹ ਪ੍ਰੋਗਰਾਮ ਕੀਤਾ ਸੀ। ਇਸ ਸਬੰਧ ਦੇ ਵਿੱਚ ਕੀ ਅਕਾਲ ਤਖਤ ਸਾਹਿਬ ਕੋਈ ਨੋਟਿਸ ਲਏਗਾ?
ਅੱਜ ਤੋਂ ਬਾਅਦ ਕੋਈ ਵੀ ਕਰੇਗਾ, ਉਹਦਾ ਨੋਟਿਸ ਲਿਆ ਜਾਊਗਾ। ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਅੱਜ ਪੂਰਾ ਸਾਥ ਦਿੱਤਾ।
ਔਰ ਉਹਨਾਂ ਦੀ ਮੇਰੇ ਨਾਲ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ, ਕਿ ਜਿੱਥੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਆ ਤੇ ਸਿੰਘ ਸਾਹਿਬ ਆਪਾਂ ਤੁਹਾਡੇ ਨਾਲ ਆ ਤੇ ਡਟ ਕੇ ਖੜੇ ਆ। ਇਹਨੂੰ ਮੈਂ ਕਹਿੰਦਾ ਮੈਂ ਪੰਥ ਹਮੇਸ਼ਾ ਜਦੋਂ ਸਰਵਉੱਚਤਾ ਦੀ ਗੱਲ ਆ ਉਹ ਇਕੱਠਾ ਹੋ ਜਾਊਗਾ। ਅੱਜ ਜਦੋਂ ਇਹ ਸਾਰਾ ਮਾਮਲਾ ਆਇਆ ਵਾ ਤੇ ਅੱਜ ਉਹਨਾਂ ਨੇ ਪੂਰਾ ਸਾਥ ਦਿੱਤਾ ਤੇ ਮੈਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ।
ਸਿੰਘ ਸਾਹਿਬ, ਮੇਰਾ ਸਵਾਲ ਹੈ, 21 ਮਈ ਨੂੰ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮਾ ਹੁੰਦਾ ਪਟਨਾ ਸਾਹਿਬ ਦੇ ਖਿਲਾਫ। 21 ਮਈ ਨੂੰ ਤੁਹਾਨੂੰ ਦੋਵਾਂ ਨੂੰ ਜਿਹੜੇ ਸਾਡੇ ਸਾਹਮਣੇ ਸਾਨੂੰ ਬੈਠੇ ਨੇ, ਇਹਨਾਂ ਨੂੰ ਉਹਨਾਂ ਨੇ Tankhaiya ਕਰਾਰ ਦਿੱਤਾ। ਤੇ ਤੁਸੀਂ 12 ਘੰਟੇ ਨਹੀਂ ਕੱਢੇ।
ਮੇਰੀ ਗੱਲ ਸੁਣੋ, ਅੰਮ੍ਰਿਤਪਾਲ ਸਿੰਘ ਦੀ ਗੱਲ ਸੁਣੋ।